ਪਿੰਡ ਮੰਡਿਆਲਾ ਵਿਖੇ ਲੱਖ ਦਾਤਾ ਲਾਲਾਂ ਵਾਲਾ ਪੀਰ ਦਾ ਸਾਲਾਨਾ ਛਿੰਝ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। Report Surinder Chhabra, chief reporter, Punjab.
ਪਾਰ ਕਿਰਪਾ ਦੇ ਸਦਕਾ ਇਸ ਛਿੰਝ ਮੇਲੇ ਦੀ ਸ਼ੁਰੂਆਤ ਹੋਵੇਗੀ।
ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਇ, ਸਭ ਥਾਈ। ਵਾਲਿਆ ਤਿਨਾਂ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ।
ਦਰਸ਼ਨ ਮਿੱਟੀ ਚੋਂ ਕਰੀਏ ਜਨਾਬ ਤੇਰੇ, ਰਿਜ਼ਕ ਰੋਟੀ ਤੋਂ ਮਜੀਦੇ ਨੂੰ ਮਾਰ ਦਿੱਤਾ ਤੇ ਤਾਬਿਆਦਾਰ ਹਾਂ ਸੀ ਜਨਾਬ ਤੇਰੇ। ਤਾਬੇ ਨਜ਼ੀਰ ਕਿੱਥੇ ਆ? ਨਜ਼ੀਰ, ਨਜ਼ੀਰ ਤੇ ਦੀਪਕ ਖੰਨਾ, ਨਜ਼ੀਰ ਤੇ ਦੀਪਕ ਖੰਨਾ ਬਾਈ ਮੱਲ ਤਿਆਰ ਹੋ ਕੇ ਆਓ ਸਾਡੇ ਲਾਗੇ। ਆ ਦੋ ਭਲਵਾਨ ਮੇਰੇ ਸੱਜੇ ਖੱਬੇ ਬੈਠੇ ਆ, ਇਹ ਕਹਿੰਦੇ ਵੀ ਅਗਲੀ ਕੁਸ਼ਤੀ ਕੱਢ ਕੇ ਰੱਖਣੀ ਹੈ। ਬਾਈ ਬੇਨਤੀ ਹੈ, ਇੱਕ ਨੰਬਰ ਪਟਕਾ ਲਵਪ੍ਰੀਤ ਖੰਨੇ ਵਾਲਾ।
ਲਓ ਇੱਕ ਵਾਰ ਫਿਰ ਤੋਂ ਧੰਨਵਾਦ ਹੈ ਪੰਜਾਬੀ ਮੇਲਾ ਟੀਵੀ ਤੇ ਸੁਰਿੰਦਰ ਛਾਬੜਾ ਜੀ ਪੱਤਰਕਾਰ ਸਾਹਿਬ ਅੱਜ ਦੇ ਮੇਲੇ ਨੂੰ ਰਿਕਵਰ ਕਰ ਰਹੇ ਆ। ਵੱਡੇ ਚੈਨਲਾਂ ਤੇ ਪਾਉਣਗੇ ਤੇ ਗੱਲਾਂ ਮੰਡਿਆਲੇ ਦੀਆਂ ਹੋਣਗੀਆਂ। ਮੈਂ ਦਿਲੋਂ ਧੰਨਵਾਦ ਕਰਦਾ ਸਾਡੇ ਸੁਰਿੰਦਰ ਛਾਬੜਾ ਜੀ ਪੱਤਰਕਾਰ ਸਾਹਿਬ। ਲਓ ਕੁਸ਼ਤੀਆਂ ਵੀ ਜਿਹੜੀਆਂ ਕਹਿੰਦੇ ਆ ਨਾ ਅਮਿਤ ਅਮਿਤ ਦਾ ਵੀ ਧੰਨਵਾਦ। ਭੀਮਾ ਪਹਿਲਵਾਨ ਜੀ ਬਿਰਾਜਮਾਨ ਹੈ, ਮਜੀਦਾ ਪਹਿਲਵਾਨ ਜੀ, ਰਾਜੂ ਪਹਿਲਵਾਨ ਜੀ। ਠੀਕ ਹੈ, ਸਰਦਾਰ ਗੁਰਮੀਤ ਸਿੰਘ ਜੀ ਹੋਰਾਂ ਵੱਲੋਂ ਦੋਨਾਂ ਮੱਲਾਂ ਨੂੰ ਪਿਆਰ, ਉਧਰ ਸਾਡੇ ਤਰਨ ਪੰਡੋਰੀ ਵਾਲੇ ਪਹਿਲਵਾਨ ਵੱਲੋਂ ਪਿਆਰ, ਮਨਵੀਰ ਵੱਲੋਂ ਪਿਆਰ। ਲਓ ਕਹਿੰਦੇ ਲਵਪ੍ਰੀਤ ਖੰਨਾ, ਇਹ ਸਾਡੇ ਮਨਵੀਰ। ਪ੍ਰਬੰਧਕ ਕਮੇਟੀ ਦਾ ਕੋਈ ਵੀ ਉਹ ਰਵੇ ਨਾ ਜਿਹੜਾ ਅੰਦਰ ਕੈਚ ਹੋਣ ਤੋਂ, ਸਾਰਿਆਂ ਨੂੰ ਕੈਚ ਕਰਕੇ ਲਾਈਵ ਦਿਖਾਉਣਾ। ਪੁਲਿਸ ਪ੍ਰਸ਼ਾਸਨ ਦੇ ਵੱਡੇ ਗਿਆਨ ਚੰਦ ਦੀ ਇਕਤਾਲੀ ਹਜ਼ਾਰ ਦੀ ਸੇਵਾ, ਦੀਵਾਨ ਸਿੰਘ ਬਲਾਵਾਰਾਮ ਦੀ ਇਕਵੰਜਾ ਹਜ਼ਾਰ ਦੀ, ਗੁਰਮੇਜ ਸਿੰਘ, ਸ਼ੰਕਰ ਸਿੰਘ ਛਿਆਲੀ ਹਜ਼ਾਰ, ਭਜਨ ਸਿੰਘ, ਰਿਆਜੀ ਸਿੰਘ, ਭਾਰੂ ਰੂਪਲਾਲ ਜੀ, ਮਨਵੀਰ ਸਿੰਘ ਭੁੱਲਰ, ਜਸਵੀਰ ਸਿੰਘ, ਕਰਨੈਲ ਸਿੰਘ, ਸਰਦਾਰਾ ਸਿੰਘ, ਸਰਵਣ ਸਿੰਘ, ਵਰਿਆਮ ਸਿੰਘ, ਜੋਗਾ ਸਿੰਘ, ਵਿਰਸਾ ਸਿੰਘ, ਗੁਰਮੀਤ ਸਿੰਘ, ਮੰਗਲ ਸਿੰਘ, ਬਲਦੇਵ ਸਿੰਘ ਵਲੈਤੀਆ ਸਾਹਿਬ ਕਿੱਥੇ ਗਾ? ਸੋਨਾ ਬੋਲਦਾ ਇਹ ਕੀਤੀਆਂ ਨੇ ਮਿਹਨਤਾਂ, ਪੰਡੋਰੀ ਸਾਹਿਬ ਤਾਂ ਬੋਲਦਾ, ਇਹ ਕੀਤੀਆਂ ਨੇ ਮਿਹਨਤਾਂ ਤਾਂ ਬੋਲਦਾ। ਲਓ ਮੇਰੇ ਕੰਮ ਆਊਗੀ ਭਾਈ ਸਾਊਂਡ ਵਾਲਾ ਮੇਰੇ ਕੋਲ ਆਵੇ ਜਰਾ ਕੁ। ਲਓ ਵੱਡੀ ਕੁਸ਼ਤੀ ਹੈ ਪਰਮਿੰਦਰ ਖੰਨਾ ਦੇ ਨਾਲ ਆਕਾਸ਼। ਲਓ ਆਹ ਕਹਿੰਦੇ ਵੱਡੀ ਕੁਸ਼ਤੀ ਅੱਜ ਦੀ ਐ ਨਾ, ਬੱਲੇ ਬੱਲੇ ਹੋ ਪਈ ਆ।
ਬਾਈ ਆ ਬੱਚੇ ਬਾਹਰ ਕੱਢੋ, ਵੱਡੀ ਕੁਸ਼ਤੀ ਵੀਹ ਮਿੰਟ ਖੁੱਲੇ। ਇਹ ਸਾਡੇ ਸਰਕਾਰ ਦੇ ਯੋਗ ਤਰਨ ਪੰਡੋਰੀ ਸਾਹਿਬ ਉਹਨਾਂ ਨੇ ਦੱਸਿਆ ਵੀਹ ਮਿੰਟ ਖੁੱਲੇ। ਉਸਤਾਦ ਧਾਰਨੇ ਪੈਂਦੇ ਆ, ਉਹ ਕਹਿੰਦੇ ਉਧਰ ਖੁਰਾਕਾਂ ਖਾਣੀਆਂ ਪੈਂਦੀਆਂ, ਫੇਰ ਜਾ ਕੇ ਆਓ ਕਹਿੰਦੇ ਖਾੜਿਆਂ 'ਚ ਨਾ ਗੂੰਜਦੇ ਆ ਕਿ ਲੱਗੇ ਹੋਏ ਫੱਟ ਸਦਾ ਭਰਨੇ ਹੀ ਚਾਹੀਦੇ, ਨਿੰਮ ਤੇ ਕਰੇਲੇ ਕਦੇ ਚੜ੍ਹਨੇ ਚਾਹੀਦੇ, ਆਂਢ ਤੇ ਗਵਾਂਢ ਕਦੇ ਲੜਨੇ ਨਹੀਂ ਚਾਹੀਦੇ। ਉਹ ਲੱਗਦਾ ਜ਼ੋਰ ਹੋਵੇ, ਘੁਲਦੇ ਮੱਲ ਹੋਣ ਤੇ ਫੇਰ ਬੁਲਾਰੇ ਚੁੱਪ ਕਰਨੇ ਚਾਹੀਦੇ। ਲਓ ਅਜਨਾਲੇ ਵਾਲਾ ਭੁਪਿੰਦਰ, ਇਹਦੀਆਂ ਕੁਸ਼ਤੀਆਂ ਜੱਸੇ ਨਾਲ ਹੋਈਆਂ, ਇਹਦੀਆਂ ਕੁਸ਼ਤੀਆਂ ਆਹ ਮਹਾਰਾਸ਼ਟਰ ਵਾਲਿਆਂ ਨਾਲ ਹੋਈਆਂ, ਇਹਦੀਆਂ ਕੁਸ਼ਤੀਆਂ ਹਰਿਆਣੇ ਵਾਲੇ ਮੱਲਾਂ ਨਾਲ ਹੋਈਆਂ, ਇਹਦੀਆਂ ਕੁਸ਼ਤੀਆਂ ਆਓ ਕਹਿੰਦੇ ਪ੍ਰਿਤਪਾਲ ਨਾਲ ਹੋਈਆਂ। ਰੋਟੀ ਹੱਕ ਦੀ ਖਾਈਏ ਜੀ ਕਿ ਭਾਵੇਂ ਬੂਟ ਪਾਲਸ਼ਾ ਕਰੀਏ। ਆਓ ਸਾਹਮਣੇ ਕੁਸ਼ਤੀ ਵੱਡੀ, ਇੱਕ ਪਾਸੇ ਕਰਮਿਆ ਉੱਠ, ਕਰਮਿਆ ਉੱਠ, ਉੱਠਣਾ ਪੈਣਾ, ਉੱਠਣਾ ਪੈਣਾ। ਦੂਸਰੇ ਪਾਸੇ ਆਓ ਕਹਿੰਦੇ ਵੀ ਸ਼ਿਵਮ ਹੈ ਡੂਮਛੇੜੀ ਖਾੜੇ ਦਾ ਮੱਲ ਤਜਰਬੇਕਾਰ। ਉਹ ਬੱਚੇ ਪਰੇ ਨੂੰ ਕਰੋ ਜੀ, ਬੱਚੇ ਕਰੋ ਪਰੇ ਨੂੰ ਜੇ ਪਰਵਾਹ ਇਹ ਆ ਹਾਏ ਓ ਮੇਰੇ ਰੱਬਾ। ਨੂੰ ਵੀ ਜਿਹੜਾ ਪਿਆਰ ਧੰਨਵਾਦ ਜਰੂਰ ਜੋ ਸ਼ਰਧਾ ਬਣਾ ਦਿਓ। ਲਓ ਇਧਰ ਪੰਡੋਰੀ ਸਾਹਿਬ ਉਹਨਾਂ ਨੇ ਦੋਨਾਂ ਮੱਲਾਂ ਨੂੰ ਪਿਆਰ ਬਖਸ਼ਿਆ, ਸਤਿਕਾਰ ਬਖਸ਼ਿਆ, ਬੱਲੇ ਬੱਲੇ ਆ। ਆਓ ਸਾਹਮਣੇ ਵੱਡੀ ਕੁਸ਼ਤੀ।
ਮਾਨ ਸਨਮਾਨ ਰਹਿ ਗਿਆ, ਸਰਦਾਰ ਦਲਬੀਰ ਸਿੰਘ, ਸਰਦਾਰ ਕਲਬੀਰ ਸਰਪੰਚ ਅਤੇ ਹੋਰ ਵੀ ਜਿਹੜਾ ਕੋਈ ਮਾਨ ਸਨਮਾਨ ਵਾਲਾ ਰਹਿ ਗਿਆ, ਉਹ ਆ ਕੇ ਸਟੇਜ ਤੋਂ ਆਪਣਾ ਨਾਮ ਮਾਨ ਸਨਮਾਨ ਲੈ ਲਓ ਜੀ। ਫਿਰ ਦੁਬਾਰਾ ਬੇਨਤੀ ਕੀਤੀ ਜਾਂਦੀ ਆ ਕਿ ਸਮੂਹ ਨਗਰ ਨਿਵਾਸੀ ਜਿਨ੍ਹਾਂ ਦੇ ਲਿਸਟ ਵਿੱਚ ਨਾਮ ਬੋਲੇ ਆ, ਜੇ ਕੋਈ ਰਹਿ ਗਿਆ ਤਾਂ ਆਪਣਾ ਮਾਨ ਸਨਮਾਨ ਲੈ ਸਕਦਾ। ਸਾਡੇ ਵੱਲੋਂ, ਛਿੰਝ ਕਮੇਟੀ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਬਹੁਤ ਬਹੁਤ ਧੰਨਵਾਦ ਆ। ਸਮੂਹ ਨਗਰ ਨਿਵਾਸੀਆਂ ਦੇ ਅਤੇ ਐਨ ਆਰ I ਵੀਰਾਂ ਵੱਲੋਂ ਸਹਿਯੋਗ ਦੇ ਨਾਲ ਪਿੰਡ ਮੰਡਿਆਲਾ ਦੀ ਧਰਤੀ ਤੇ ਜੋ ਅੱਜ ਛਿੰਝ ਮੇਲਾ ਹੋਇਆ ਹੈ, ਇਹ ਨਗਰ ਦੀ ਸੁੱਖ ਸ਼ਾਂਤੀ ਵਾਸਤੇ, ਸਰਬੱਤ ਦੇ ਭਲੇ ਵਾਸਤੇ, ਪੀਰਾਂ ਫਕੀਰਾਂ ਦੇ ਨਾਂ ਤੇ ਅਤੇ ਦਸਾਂ ਗੁਰੂਆਂ ਦੇ ਨਾਂ ਤੇ ਛਿੰਝ ਪੈਂਦੀ ਆ। ਪਰਮਾਤਮਾ ਏਦਾਂ ਹੀ ਨਗਰ ਤੇ ਕਿਰਪਾ ਬਣਾਈ ਰੱਖੇ ਅਤੇ ਛਿੰਝ ਵਧੀਆ ਮੇਲਾ ਹੁੰਦਾ ਰਹੇ।
ਪੈਰ ਤੇ ਵੱਡੇ ਫੈਸਲੇ ਲੈ, ਵੱਡਾ ਪਿਆਰ ਬਖਸ਼ਿਆ, ਦਿਲੋਂ ਧੰਨਵਾਦ ਹੈ। ਆਓ ਕਹਿੰਦੇ ਇਹੋ ਜੀ ਸੋਚ ਰੱਬ ਸਭ ਨੂੰ ਬਖਸ਼ੇ ਕਿ ਖਾਧੇ ਨੇ ਬਦਾਮ ਜਿਨ੍ਹਾਂ ਮੰਗਲਾ ਉਹਨਾਂ ਨੇ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਧਰਤ ਮੰਡਿਆਲੇ ਪਿੰਡ ਦੀ ਫੇਰ ਯਾਰੋ ਪੈਰ ਸਨ ਭਾਰ ਸਾਨਾਂ ਦੇ ਪੈਰਾਂ ਦਾ ਸਹਿਣ ਲੱਗੀ। ਲਓ ਗੱਭਰੂ ਮਿੱਟੀ ਨਾਲ ਮਿੱਟੀ ਨੇ ਹੋਣ ਲੱਗੇ, ਆਹ ਧੂੜ ਚੌੜੀਆਂ ਛਾਤੀਆਂ ਨਾਲ ਖਹਿਣ ਲੱਗੀ। ਲਓ ਬੱਲੇ ਬੱਲੇ ਆ, ਆਹ ਸੋਨੂੰ ਵੱਤੋਵਾਲ ਦੇ ਵਿੱਚ ਧੁਮਾ ਪਈਆਂ, ਕੁਸ਼ਤੀ ਵਿੱਚ ਮੰਡਿਆਲੇ ਦੇ ਪੈਣ ਲੱਗੀ। ਭਾਈ ਅਪੀਲ ਅਪੀਲ ਜਿਹੜੇ ਖੜੇ ਆ ਨੌਜਵਾਨ ਲਾਗੇ ਲਾਗੇ ਮੁਬਾਰਕਾਂ ਨੇ ਆ ਸਾਡੇ ਸੋਮਾ ਪਹਿਲਵਾਨ ਜੀ।
ਲਓ, ਧੰਨਵਾਦ ਹੈ। ਤੇ ਇਧਰ ਰਾਜੂ ਪਹਿਲਵਾਨ ਜੀ ਆਓ ਜੀ ਲਾਗੇ, ਫਿਰ ਮੇਜਰ ਜੀ ਰਾਮੇਵਾਲ। ਇਹ ਗੱਲਾਂ ਬਹੁਤ ਵੱਡੀਆਂ ਨੇ ਕਿ ਗੱਲ ਵੱਡੀ ਵੱਡਿਆਂ ਦੀ। ਮੇਜਰ ਸਾਹਿਬ ਚੈਂਪੀਅਨ ਚੋਂ ਗੋਲਡਨ ਮੈਡਲ ਜਿੱਤਿਆ। ਤਾੜੀ ਮਾਰੇ ਇੱਕ ਵਾਰੀ ਮੱਲ ਵਾਸਤੇ। ਸਾਹਿਬ, ਤੁਹਾਡਾ ਵੀ ਧੰਨਵਾਦ ਹੈ, ਬਹੁਤ ਸੁੰਦਰ ਅਰੇਂਜਮੈਂਟ ਹੈ। ਆਓ ਜੀ ਭੀਮਾ ਪਹਿਲਵਾਨ ਜੀ, ਅਖਾੜਾ ਬਜਰੰਗ ਬਲੀ। ਲਓ, ਮਜੀਦਾ ਪਹਿਲਵਾਨ ਜੀ ਆ ਚੁੱਕੇ ਆ ਤੇ ਇਧਰ ਸਨਮਾਨ। ਲਓ, ਤਾੜੀਆਂ ਮਾਰਦੇ ਇੱਕ ਵਾਰੀ। ਅੱਜ ਦਾ ਦੂਜਾ ਸਨਮਾਨ ਵੱਡੀ ਸੋਚ ਸਾਡੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਇਲਾਕੇ ਦੀ ਸ਼ਾਨ, ਸਾਡੇ ਖੜੇ ਪੈਰੀ ਫੈਸਲਾ ਹੁੰਦੀ ਜਿਹੜੀ ਇਸ ਟਾਈਮ ਆਪਾਂ ਖੱਟ ਰਹੇ ਆ ਨਾ, ਆਹ ਚੀਜ਼ ਨਹੀਂ ਖੱਟੀ ਜਾਂਦੀ। ਲਓ ਜਾਤੂ।
ਮਾਨ ਸਨਮਾਨ ਰਹਿ ਗਿਆ, ਸਰਦਾਰ ਦਲਬੀਰ ਸਿੰਘ, ਸਰਦਾਰ ਕਲਬੀਰ ਸਰਪੰਚ ਅਤੇ ਹੋਰ ਵੀ ਜਿਹੜਾ ਕੋਈ ਮਾਨ ਸਨਮਾਨ ਵਾਲਾ ਰਹਿ ਗਿਆ, ਉਹ ਆ ਕੇ ਸਟੇਜ ਤੋਂ ਆਪਣਾ ਨਾਮ ਮਾਨ ਸਨਮਾਨ ਲੈ ਲਓ ਜੀ। ਫਿਰ ਦੁਬਾਰਾ ਬੇਨਤੀ ਕੀਤੀ ਜਾਂਦੀ ਆ ਕਿ ਸਮੂਹ ਨਗਰ ਨਿਵਾਸੀ ਜਿਨ੍ਹਾਂ ਦੇ ਲਿਸਟ ਵਿੱਚ ਨਾਮ ਬੋਲੇ ਆ, ਜੇ ਕੋਈ ਰਹਿ ਗਿਆ ਤਾਂ ਆਪਣਾ ਮਾਨ ਸਨਮਾਨ ਲੈ ਸਕਦਾ। ਸਾਡੇ ਵੱਲੋਂ, ਛਿੰਝ ਕਮੇਟੀ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਬਹੁਤ ਬਹੁਤ ਧੰਨਵਾਦ ਆ। ਸਮੂਹ ਨਗਰ ਨਿਵਾਸੀਆਂ ਦੇ ਅਤੇ ਐਨ ਆਰ I ਵੀਰਾਂ ਵੱਲੋਂ ਸਹਿਯੋਗ ਦੇ ਨਾਲ ਪਿੰਡ ਮੰਡਿਆਲਾ ਦੀ ਧਰਤੀ ਤੇ ਜੋ ਅੱਜ ਛਿੰਝ ਮੇਲਾ ਹੋਇਆ ਹੈ, ਇਹ ਨਗਰ ਦੀ ਸੁੱਖ ਸ਼ਾਂਤੀ ਵਾਸਤੇ, ਸਰਬੱਤ ਦੇ ਭਲੇ ਵਾਸਤੇ, ਪੀਰਾਂ ਫਕੀਰਾਂ ਦੇ ਨਾਂ ਤੇ ਅਤੇ ਦਸਾਂ ਗੁਰੂਆਂ ਦੇ ਨਾਂ ਤੇ ਛਿੰਝ ਪੈਂਦੀ ਆ। ਪਰਮਾਤਮਾ ਏਦਾਂ ਹੀ ਨਗਰ ਤੇ ਕਿਰਪਾ ਬਣਾਈ ਰੱਖੇ ਅਤੇ ਛਿੰਝ ਵਧੀਆ ਮੇਲਾ ਹੁੰਦਾ ਰਹੇ।